ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਸਰਦਾਰ ਜੋਗਾ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਖੇਲਾ ਜੀ, ਸਰਦਾਰ ਸਨ ਆਫ ਬਾਵਾ ਸਿੰਘ, ਪਿੰਡ ਖੇਲਾ ਜੀ।
ਕੀ ਮਾਮਲਾ ਜਿਹੜਾ ਤੁਹਾਡੀ ਜ਼ਮੀਨ ਤੇ ਦੱਸਿਆ ਜਾ ਰਿਹਾ ਕਬਜ਼ਾ ਕਰ ਲਿਆ ਕਿਸੇ ਨੇ?
ਇਹ ਮਾਮਲਾ ਜੀ ਸਾਡੀ ਜਿਹੜੇ ਮਹਾਂਪੁਰਖਾਂ ਵਿੱਚ ਜ਼ਮੀਨ ਸੀ, ਟੋਟਲ ਰਕਬਾ 22 ਕਨਾਲ ਤੇ 16 ਮਰਲੇ ਹੈਗਾ ਤੇ ਖਸਰਾ ਨੰਬਰ 23 ਦਾ 1/1, 1/2 ਤੇ ਇੱਕ ਕਨਾਲ ਤੇ ਇੱਕ ਮਰਲਾ ਜਿਹੜੀ ਉਹ ਸਾਡੀ ਜ਼ਮੀਨ ਵਾਹੀ ਗਈ ਹੈ।
ਤੇ ਕਿਹਨਾਂ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਜਿਹੜੀ ਕਬਜ਼ਾ ਕਰ ਲਿਆ ਗਿਆ?
ਇਹ ਜ਼ਮੀਨ ਨਿਸ਼ਾਨ ਸਿੰਘ ਪੁੱਤਰ ਜੋਗਾ ਸਿੰਘ, ਬਲਰਾਜ ਸਿੰਘ ਪੁੱਤਰ ਫੂਲਾ ਸਿੰਘ ਵਾ ਤੇ ਦੇ ਨਾਂ ਤੇ ਹੈਗੀ, ਇੰਤਕਾਲ ਵੀ ਇਹਨਾਂ ਦੇ ਨਾਂ ਤੇ ਹੈਗੀ ਜੀ।
ਤੇ ਕਬਜ਼ਾ ਕਿਹਨਾਂ ਵੱਲੋਂ ਕੀਤਾ ਗਿਆ?
ਕਬਜ਼ਾ ਜੀ ਕੀਤਾ ਗਿਆ ਵਾ ਦਲੇਰ ਸਿੰਘ ਤੇ ਗੁਰਦੇਵ ਸਿੰਘ ਵੱਲੋਂ ਕੀਤਾ ਗਿਆ, ਸਨ ਆਫ ਦਲਬੀਰ ਸਿੰਘ, ਪਿੰਡ ਖੇਲਾ ਵਾਸੀ ਵੱਲੋਂ ਕੀਤਾ ਗਿਆ।
ਤੇ ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਦੱਸਿਆ ਜੀ?
ਹਾਂ ਜੀ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਜੀ।
ਕੋਈ ਤੁਹਾਡੀ ਹੋਈ ਮਦਦ?
ਨਹੀਂ, ਅਜੇ ਤੱਕ ਸਾਡੀ ਕੋਈ ਮਦਦ ਨਹੀਂ ਹੋਈ।
ਕੀ ਮੰਗ ਕੀ ਕਰਦੇ ਜੀ?
ਮੰਗ ਜੀ ਅਸੀਂ ਪ੍ਰਸ਼ਾਸਨ ਤੋਂ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਜ਼ਮੀਨ ਵਾਹ ਕੇ ਸਾਨੂੰ ਜਾਂਦੇ ਧਮਕੀਆਂ ਵੀ ਦੇ ਗਏ ਆ। ਇਹਨਾਂ ਕੋਲ ਦੋਵੇਂ ਫੌਜੀ ਮੁਲਾਜ਼ਮ ਹਨ ਜੀ, ਇਹਨਾਂ ਕੋਲ ਦੋਵੇਂ ਉਹਨਾਂ ਕੋਲ ਪਿਸਟਲ ਵੀ ਹਨ ਤੇ ਧਮਕੀਆਂ ਦੇ ਗਏ। ਆਪਦੇ ਟਰੈਕਟਰ 744 ਸਵਰਾਜ ਤੇ ਔਰ ਸਵਿਫਟ ਕਾਰ ਤੇ ਅਣਪਛਾਤੇ ਵਿਅਕਤੀ ਹਥਿਆਰਾਂ ਨਾਲ ਲੈਸ ਹੋ ਕੇ ਆਏ ਤੇ ਸਾਡੀ ਜ਼ਮੀਨ ਤੇ ਕਬਜ਼ਾ ਕਰਕੇ ਚਲੇ ਗਏ ਤੇ ਜਾਂਦੇ ਧਮਕੀਆਂ ਦੇ ਕੇ ਸਾਡੀ ਜ਼ਮੀਨ ਵੱਲ ਦੇਖਿਆ ਤਾਂ ਪਰਿਵਾਰ ਸਹਿਤ ਖਤਮ ਕਰ ਦਿੱਤਾ ਜਾਊਗਾ।
ਇਹ ਕਬਜ਼ਾ ਦਿਨੇ ਕੀਤਾ ਗਿਆ ਕਿ ਰਾਤ ਨੂੰ?
ਇਹ ਕਬਜ਼ਾ ਜੀ ਕੋਈ ਦਿਨੇ ਕੀਤਾ ਗਿਆ, 18 ਤਰੀਕ ਨੂੰ ਤਕਰੀਬਨ ਕੋਈ 12 ਕੁ ਵਜੇ ਕੀਤਾ ਗਿਆ।
ਤੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਫਿਰ ਅੱਗੇ ਕੀ ਕਰੋਗੇ?
ਜੇ ਅਸੀਂ ਕਾਨੂੰਨ ਦਾ ਫਿਰ ਦਰਵਾਜ਼ਾ ਖੜਕਾਵਾਂਗੇ ਜੀ।
ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨਿਸ਼ਾਨ ਸਿੰਘ, ਪਿੰਡ ਖੇਲਾ ਜੀ।
ਕੀ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਤੁਹਾਡੀ ਜ਼ਮੀਨ ਤੇ ਕਿਸੇ ਨੇ ਕਬਜ਼ਾ ਕਰ ਲਿਆ?
ਜੀ, ਇਹ ਸਾਡੇ ਚਾਚਾ ਜੀ ਵੱਲੋਂ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ, ਜੋ ਕਿ ਝੰਡੇਰ ਮਹਾਂਪੁਰਖਾਂ ਸਾਡੀ ਮਾਲਕੀ ਹੈ ਤੇ ਮੈਂ ਇਹ ਜ਼ਮੀਨ ਮੇਰੇ ਨਿਸ਼ਾਨ ਸਿੰਘ ਦੇ ਨਾਮ ਤੇ ਅਤੇ ਤਾਏ ਜੀ ਦਾ ਲੜਕਾ ਸਰਦਾਰ ਬਲਰਾਜ ਸਿੰਘ ਦੇ ਨਾਂ ਤੇ ਹੈ ਜੀ।
ਕਿੰਨੀ ਜ਼ਮੀਨ ਹੈ ਟੋਟਲ?
ਇਹ ਤੇ ਸਰ ਸਾਡੀ 23, 22 ਕਨਾਲਾਂ 16 ਮਰਲੇ ਟੋਟਲ ਜ਼ਮੀਨ ਹੈ। ਇੱਕ ਕਨਾਲ ਇੱਕ ਮਰਲੇ ਤੇ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ।
ਕਿਹਨਾਂ ਵੱਲੋਂ ਕਬਜ਼ਾ ਕੀਤਾ ਗਿਆ?
ਇਹ ਦਲੇਰ ਸਿੰਘ ਤੇ ਗੁਰਦੇਵ ਸਿੰਘ ਸਨ ਆਫ ਦਲਬੀਰ ਸਿੰਘ ਵੱਲੋਂ ਕੀਤਾ ਗਿਆ ਜੀ।
ਕੀ ਕਹਿ ਕੇ ਉਹਨਾਂ ਤੇ ਕਬਜ਼ਾ ਕੀਤਾ ਹੈ?
ਉਹਨਾਂ ਇਹ ਕਹਿ ਕੇ ਕਬਜ਼ਾ ਕੀਤਾ ਕਿ ਇਹ ਸਾਡੀ ਆਪਦੀ ਮਾਲਕੀ ਪੈਲੀ ਹੈ ਤੇ ਇੱਥੇ ਅਸੀਂ ਧੱਕੇ ਨਾਲ ਕਬਜ਼ਾ ਕਰ ਲਿਆ ਹੈ ਤੇ ਅਗਰ ਜੇ ਤੁਸੀਂ ਇਸ ਜ਼ਮੀਨ ਵੱਲ ਝਾਕਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਏਗਾ।
ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਆਰਮੀ 'ਚ ਆ, ਉਹ ਪਿੰਡ ਨਹੀਂ ਆਉਂਦਾ, ਕਿਉਂ ਨਹੀਂ ਆਉਂਦਾ?
ਉਹ ਸਾਰੇ ਇਹਨਾਂ ਦੀਆਂ ਦਬਾਅ ਕਰਕੇ, ਕੁਝ ਸਿਆਸੀ ਦਬਾਅ ਕਰਕੇ, ਕੁਝ ਧਮਕੀਆਂ ਕਾਰਨ ਉਹ ਆਰਮੀ ਵਿੱਚ ਹੈ, ਔਨ ਡਿਊਟੀ ਹੈ ਤੇ ਇਹਨਾਂ ਦੀਆਂ ਧਮਕੀਆਂ ਕਰਕੇ ਉਹਨੂੰ ਜਾਨ ਮਾਲ ਦਾ ਖਤਰਾ ਹੈ, ਉਹ ਤਾਂ ਨਹੀਂ ਆ ਰਿਹਾ।
ਜੇਕਰ ਤੁਹਾਡੀ ਕੋਈ ਜਾਨ ਮਾਲ ਨੂੰ ਕੋਈ ਆਂਚ ਆਉਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ?
ਉਸ ਦੇ ਜ਼ਿੰਮੇਵਾਰ ਦਲੇਰ ਸਿੰਘ ਤੇ ਗੁਰਦੇਵ ਸਿੰਘ ਹੋਣਗੇ।
ਕੀ ਮੰਗ ਕੀ ਕਰਦੇ ਆ ਸੀਐਮ ਸਾਹਿਬ ਤੋਂ?
ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਇਹੋ ਜਿਹਾ ਧੱਕਾ ਕਿਸੇ ਹੋਰ ਨਾਲ ਨਾ ਹੋਵੇ, ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਦੇਵ ਸਿੰਘ ਜੀ ਖੇਲਾ ਗੱਲ ਕਰ ਰਹੇ ਜੀ?
ਹਾਂਜੀ, ਹਾਂਜੀ।
ਪੱਤਰਕਾਰ ਸੋਨੂ ਗੱਲ ਕਰ ਰਿਹਾ ਜੀ ਫਤਿਹਾਬਾਦ।
ਪੱਤਰਕਾਰ ਸੋਨੂ ਫਤਿਹ, ਹਾਂਜੀ।
ਇੱਕ ਨਾ ਜੋਗਾ ਸਿੰਘ ਹੈ ਜੀ, ਸਨ ਆਫ ਬਾਬਾ ਸਿੰਘ, ਪਿੰਡ ਖੇਲੇ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਕਿ ਸਾਡੀ ਜਿਹੜੀ ਝੰਡੇਰ ਮਹਾਂਪੁਰਸ਼ਾਂ ਜ਼ਮੀਨ ਆ, ਇਹ ਉੱਤੇ ਇੱਕ ਕਨਾਲ ਆ, ਇੱਕ ਮਰਲੇ ਤੁਸੀਂ ਕਬਜ਼ਾ ਕੀਤਾ। ਇਸ ਸੰਬੰਧ ਤੁਹਾਡਾ ਪੱਖ ਲੈਣਾ ਸੀ ਸਰ, ਕਦੋਂ ਮਿਲ ਸਕਦੇ ਹੋ?
ਹਾਂਜੀ।
ਇਸ ਮਾਮਲੇ 'ਚ ਤੁਹਾਡਾ ਪੱਖ ਜਾਣਨਾ ਸੀ, ਲੈਣਾ ਸੀ, ਕਦੋਂ ਮਿਲ ਸਕਦੇ ਹੋ?
ਸਰ, ਪਹਿਲਾਂ ਜੋ ਤੁਸੀਂ ਜੋਗਾ ਸਿੰਘ ਤੋਂ ਲਓ ਟਾਈਮ, ਮੈਂ ਤਹਿਸੀਲਦਾਰ ਸਾਹਿਬ ਕੋਲ ਬੈਠਾ ਇੱਥੇ।
ਜੀ।
ਜਿਹੜੇ ਸਾਡੇ ਪਿਓ ਦੀ ਜਿਹੜੀ ਮਾਲਕੀ ਆ, 6-6 ਕਿੱਲੇ ਆ, ਇਹਦੇ ਨਾਂ ਤੇ 9 ਕਿੱਲੇ ਕਿੱਦਾਂ ਬੋਲਣ ਡਏ ਆ?
ਚਲੋ, ਉਹ ਤੇ ਤੁਹਾਡੀ ਤਕਸੀਮ ਹੋਈ ਹੈ, ਜੋ ਵੀ ਉਹਨਾਂ ਦਾ ਖਾਤਾ ਉਹਨਾਂ ਨੇ ਆਪਣਾ ਦੱਸਿਆ, ਤੁਸੀਂ ਆਪਣਾ ਦੱਸਣਾ ਮੈਨੂੰ, ਕਦੋਂ ਮਿਲ ਸਕਦੇ ਹੋ ਤੁਸੀਂ? ਤੁਹਾਡੇ ਦੋਨਾਂ ਭਰਾਵਾਂ ਤੇ ਉਹਨਾਂ ਦੋਸ਼ ਲਾਏ ਆ ਵੀ ਸਾਨੂੰ ਜਿਹੜਾ ਇਹਨਾਂ ਤੋਂ ਖਤਰਾ ਹੈ, ਸਾਨੂੰ ਇਹ ਕਿਤੇ।
ਨਹੀਂ, ਖਤਰਾ ਸਾਨੂੰ ਹੈ ਜੀ, ਸਾਨੂੰ ਗਾਲਾਂ ਕੱਢਣਾ, ਸਾਡੀ ਜਨਾਨੀ ਮੇਰੇ ਤੋਂ ਇਹ ਵਿਆਹ ਦੇ ਵਿੱਚ ਰਾਜ਼ੀਨਾਮਾ ਪਿਆ ਵਾ, ਮੇਰੀ ਜਨਾਨੀ ਦੇ ਗਲ ਪੈ ਗਿਆ ਕਿ ਮੇਰੀ ਜਨਾਨੀ ਦੇ ਕਰੈਕਟਰ ਦੀ ਗੱਲਾਂ ਚੁੱਕੀਆਂ, ਉਹਦਾ ਦੋ ਜਵਾਬ ਦੇਣਾ ਮੈਨੂੰ।
ਨਹੀਂ, ਉਹ ਤੇ ਹੈ ਹੀ ਆ, ਮੈਂ ਤਾਂ ਹੀ ਤੁਹਾਨੂੰ ਪੁੱਛ ਰਿਹਾ।
ਨਹੀਂ, ਮੈਂ ਸਰ, ਤੁਸੀਂ ਪੁੱਛਣ ਤੇ ਮੈਂ ਇੱਕ ਮਿੰਟ ਤਹਿਸੀਲਦਾਰ ਸਾਹਿਬ ਨਾਲ ਤੁਹਾਡੀ ਗੱਲ ਕਰਾਉਂਦਾ ਇੱਕ।
ਨਹੀਂ, ਮੇਰਾ ਤਹਿਸੀਲਦਾਰ ਦਾ ਰੋਲ ਨਹੀਂ ਹੈਗਾ ਜੀ, ਮੇਰਾ ਤੁਹਾਡੇ ਨਾਲ ਰੋਲ ਹੈ ਜੀ। ਹੈਲੋ।
ਸਰ, ਬੰਦ। ਸਾਡੇ ਧਿਆਨ ਜਿਹੜੇ ਕਿਸੇ ਦੀ ਪੈਲੀ ਤੇ ਕਬਜ਼ਾ ਕੀਤਾ।
ਹੈਲੋ। ਹਾਂਜੀ ਸਰ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਸਰ, ਪੱਤਰਕਾਰ ਸੋਨੂ ਗੱਲ ਕਰ ਰਿਹਾ ਸਰ। ਤੁਹਾਡਾ ਵਿੱਚ ਰੋਲ ਨਹੀਂ ਹੈਗਾ ਜੀ, ਇਹਨਾਂ ਦੇ ਉੱਪਰ ਇਲਜ਼ਾਮ ਲਾਏ ਆ ਜੀ ਜੋਗਾ ਸਿੰਘ ਨੇ।
ਹਾਂਜੀ।
ਇਹ ਆਪਣਾ ਪੱਖ ਦੇਣ ਜੀ ਸਾਨੂੰ, ਮੈਂ ਉਹ ਇਹਨਾਂ ਨੂੰ ਪੁੱਛ ਰਿਹਾ, ਤੁਹਾਡਾ ਵਿੱਚ ਕੋਈ ਰੋਲ ਨਹੀਂ ਹੈ ਜੀ ਇਸ ਚੀਜ਼ 'ਚ।
ਕਿਹਨਾਂ ਦਾ ਜੀ?
ਇਹ ਤੁਹਾਡਾ ਵਿੱਚ ਕੋਈ ਰੋਲ ਨਹੀਂ ਹੈਗਾ ਜੀ, ਇਹ ਦਲੇਰ ਸਿੰਘ ਤੇ ਜਾਂ ਗੁਰਦੇਵ ਸਿੰਘ ਜਿਹੜਾ ਸਾਨੂੰ ਇਹਦੇ ਤੇ ਦੋਸ਼ ਲਾਇਆ ਜੀ ਜੋਗਾ ਸਿੰਘ ਨੇ।
ਮੈਂ ਗੁਰਦੇਵ ਸਿੰਘ ਬੋਲ ਰਿਹਾ ਜੀ, ਦੱਸੋ।
ਗੁਰਦੇਵ ਸਿੰਘ ਬੋਲ ਰਹੇ ਹੋ ਨਾ, ਤੇ ਮੈਂ ਤੁਹਾਨੂੰ ਪੁੱਛ ਰਿਹਾ ਜੀ, ਮੈਨੂੰ ਕਿੱਥੇ ਮਿਲ ਸਕਦੇ ਹੋ?
ਸਰ, ਹਾਲੇ ਮੈਂ ਬਾਹਰ ਹਾਂ। ਹਾਲੇ ਤੇ ਕੁਛ ਨਹੀਂ ਮਿਲ ਸਕਦਾ, ਮੈਂ ਤੁਹਾਨੂੰ ਇਹ ਕਹਿੰਦਾ ਵੀ ਇੱਥੇ ਆ ਜਾਓ, ਤੁਸੀਂ ਆ ਕੇ ਆ ਜਾਓ ਮੇਰੇ ਕੋਲ, ਗੱਲ ਕੋਈ ਵੱਖਰੀ ਗੱਲ ਹੈ ਜੀ, ਸਦਕੇ ਜੀ ਆਇਆਂ ਨੂੰ।
ਜਿਹੜੇ ਤੁਹਾਡੇ ਤੇ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਦੋਸ਼ ਲਾ ਰਹੇ ਆ ਵੀ ਸਾਡੀ ਜ਼ਮੀਨ ਤੇ ਕਬਜ਼ਾ।
ਮੇਰਾ ਜੋ ਰਾਜ਼ੀਨਾਮਾ ਥਾਣੇ ਹੋ ਰਿਹਾ। ਹਾਂ, ਕੱਲ੍ਹ ਅਸੀਂ ਥਾਣੇ ਬੈਠੇ, ਕਿਉਂ ਨਹੀਂ ਪਹੁੰਚਿਆ ਜੀ? ਦੱਸੋ, ਪਹਿਲੀ ਗੱਲ ਤੈਨੂੰ ਇਹ ਗੱਲ ਦਾ ਜਵਾਬ ਪੁੱਛੋ। ਇਹ ਗੱਲ ਹੈ ਥਾਣੇ।
ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਤੁਹਾਡਾ ਪੱਖ ਪਾਉਣਾ ਹੈ। ਤੁਸੀਂ ਦੱਸੋ, ਤੁਹਾਡੇ ਤੇ ਜਿਹੜੇ ਦੋਸ਼
ਸਰ, ਮੈਂ ਵੀ ਤਾਂ ਪੁੱਛ ਰਿਹਾ ਨਾ, ਪਹਿਲਾਂ ਤੁਸੀਂ ਮੈਨੂੰ ਪੁੱਛ ਰਹੇ, ਇਹ ਤੁਹਾਡੇ ਲਾਗੇ ਬੈਠਾ, ਇਹਨੂੰ ਪੁੱਛੋ ਕਿ ਕੱਲ੍ਹ ਥਾਣੇ ਕਿਉਂ ਨਹੀਂ ਪਹੁੰਚਿਆ ਜੀ?
ਮੇਰੇ ਲਾਗੇ ਕੋਈ ਨਹੀਂ, ਉਹਨਾਂ ਬਿਆਨ ਦਿੱਤੇ, ਉਹਨਾਂ ਦੇ ਬਿਆਨ ਲੈ ਲਿਆ, ਤੁਹਾਡੀ ਰਿਕਾਰਡਿੰਗ ਹੋ ਰਹੀ ਹੈ। ਮੈਂ ਤੁਹਾਨੂੰ ਪੁੱਛ ਰਿਹਾ ਜਿਹੜੇ ਤੁਹਾਡੇ ਤੇ ਦੋਸ਼
ਸਰ, ਮੈਂ ਤੁਹਾਡਾ ਰਿਕਾਰਡਿੰਗ ਤੁਸੀਂ ਕਰ ਰਹੇ, ਤੁਸੀਂ ਸਦਕੇ ਕਰੋ। ਜਦੋਂ ਅਸੀਂ ਕੱਲ੍ਹ ਥਾਣੇ ਗਏ, ਥਾਣੇ ਆਏ ਨਹੀਂ ਨਾ ਆਏ। ਦੂਜੀ ਗੱਲ, ਇਹਨਾਂ ਨੇ ਧੋਖੇਧੜੀ ਦੇ ਵਿੱਚ ਸਾਰਾ ਕੁਝ ਕੀਤਾ, ਉਹ ਸਾਡੇ ਤੋਂ ਕਾਗਜ਼ ਪਏ ਆ, ਉਹ ਤੁਸੀਂ ਕਾਗਜ਼ ਇੱਥੋਂ ਤੁਹਾਨੂੰ ਵਿਖਾ ਦਾਂਗੇ ਜੀ।
ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜਿਹੜੀ ਜ਼ਮੀਨ ਹੈ ਉਹ ਤੁਹਾਡੀ ਹੈ ਕਿ ਉਹਨਾਂ ਦੀ ਹੈ?
ਸਾਡੇ ਕੋਲ ਕਾਗਜ਼ ਹੈ ਜੀ।
ਤੇ
ਸਾਡੀ 3 ਕਿੱਲੇ, 3 ਕਿੱਲੇ ਝੰਡੇਰੀ, 3 ਕਿੱਲੇ ਖੇਲੀ, ਸਾਡੀ ਵਾਹ ਘਰ ਦੇ 18-18 ਮਰਲੇ ਛੱਡੀ। ਜੋਗਾ ਸਿੰਘ ਨੂੰ ਪੁੱਛੋ ਵੀ ਇਹਨੂੰ ਪੁੱਛੋ ਵੀ ਇਹਨੇ ਵੇਚੀ ਜ਼ਮੀਨ ਕਿ ਨਹੀਂ ਵੇਚੀ।
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਉਹ ਬੇਬੁਨਿਆਦ ਹੈ ਜੀ?
ਇਹ ਮੈਂ ਜੀ ਕੋਈ ਚੱਕਰ, ਮੈਂ ਵੀ ਤਾਂ ਸਰ ਤੁਹਾਡੇ ਨਾਲ ਇਹੋ ਗੱਲ ਕਰ ਰਿਹਾ ਨਾ ਵੀ ਜਿਹੜੀ ਇਹਨੇ 18 ਮਰਲੇ ਵੇਚੀ 2005 ਦੇ ਵਿੱਚ,
ਹੂੰ। ਹੂੰ।
18, 17, 17 ਮਰਲੇ 2018 5 ਵਿੱਚ 17 ਮਰਲੇ ਵੇਚੀ ਆ।
ਤੇ ਤੁਸੀਂ ਆਪਣਾ
ਫਿਰ ਉਹ ਦੁਬਾਰਾ ਫਿਰ ਦੇ ਨਾਂ ਕਿੱਦਾਂ ਕਰਾ ਰਿਹਾ? 420 ਦੇ ਕਰ ਰਿਹਾ ਵਾ।
ਤੁਸੀਂ ਕੈਮਰੇ ਸਾਹਮਣੇ ਆਪਣਾ ਪੱਖ ਦੇ ਸਕਦੇ ਹੋ, ਆਪਣਾ ਦੱਸ ਸਕਦੇ ਹੋ ਵੀ ਮੇਰੇ ਕੋਲ ਆਹ ਕੁਝ ਡਾਕੂਮੈਂਟ।
ਸਰ ਮੈਂ ਤੇ ਥੋੜਾ ਬਿਜ਼ੀ ਆ, ਮੈਂ ਫ੍ਰੀ ਹੋ ਕੇ ਫਿਰ ਤੁਹਾਡੇ ਨਾਲ ਗੱਲ
ਚਲੋ, ਮੈਂ ਤੁਹਾਡੀ ਸ਼ਾਮ ਤੱਕ ਵੇਟ ਕਰੂੰਗਾ, ਨਹੀਂ ਤੇ ਤੁਹਾਡੀ ਏਦਾਂ ਹੀ ਰਿਕਾਰਡਿੰਗ ਚੈਨਲ ਤੇ ਚੱਲੂਗੀ।
ਕੋਈ ਚਲਾ ਦਿਓ ਸਰ, ਉਹਦਾ ਜੋਗਾ ਸਿੰਘ ਨੇ 420 ਕੀਤੀ ਆ।
ਯਾਰ ਜੀ, ਕੌਣ ਸਾਹਿਬ ਬੋਲ ਰਹੇ ਜੀ?
ਉਹ ਦਲੇਰ ਸਿੰਘ ਜੀ ਗੱਲ ਕਰ ਰਹੇ ਜੀ, ਖੇਲਾ ਪਿੰਡ ਤੋਂ ਜੀ।
ਹਾਂਜੀ ਹਾਂਜੀ, ਦੱਸੋ ਜੀ।
ਉਹ ਪੱਤਰਕਾਰ ਸੋਨੂੰ ਗੱਲ ਕਰ ਰਿਹਾ ਜੀ ਫਤਿਹਾਬਾਦ।
ਤੁਸੀਂ ਸਾਹਿਬ ਕਿੱਥੋਂ ਬੋਲ ਰਹੇ? ਅੱਛਾ ਜੀ, ਆ ਤੁਹਾਡਾ ਨੰਬਰ ਆਇਆ, ਇਹ ਆਪਣੇ ਫੋਨ ਆਇਆ, ਕੀ ਗੱਲ ਹੋ ਗਈ?
ਮੈਂ ਕੀਤਾ ਸੀ, ਤੁਹਾਡਾ ਨਾ ਇੱਕ ਪੱਖ ਲੈਣਾ ਸੀਗਾ। ਇੱਕ ਤੁਹਾਡੇ ਤੇ ਨਾ ਦੋਸ਼ ਲਾ ਰਹੇ ਆ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਵਾਸੀ ਖੇਲਾ।
ਅੱਛਾ ਜੀ।
ਇਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਟੋਟਲ ਜ਼ਮੀਨ ਆ 22 ਕਨਾਲਾਂ 16 ਮਰਲੇ ਝੰਡੀਰ ਮਹਾਂਪੁਰਖਾਂ, ਤੇ ਉਹਦੇ ਵਿੱਚੋਂ ਇੱਕ ਕਨਾਲ ਇੱਕ ਮਰਲੇ ਤੇ ਤੁਸੀਂ ਕਬਜ਼ਾ ਕਰ ਲਿਆ ਦੋਨਾਂ ਭਰਾਵਾਂ ਨੇ। ਇਸ ਮਾਮਲੇ ਕਰਕੇ ਤੁਹਾਡਾ ਪੱਖ ਲੈਣਾ ਸੀਗਾ ਜੀ। ਕੀ ਕਹਿਣਾ ਤੁਹਾਡਾ?
ਹਾਂ ਜ਼ਰੂਰ, welcome ਜੀ, ਜ਼ਰੂਰ।
ਜੀ।
ਬਾਕੀ ਦੱਸ ਦੇ ਤੁਹਾਨੂੰ ਜੀ, ਬਾਕੀ ਤੋਂ ਮੈਂ ਨਾ ਮਿਲ ਕੇ ਸਗੋਂ ਲੋ ਲੋ ਮੈਂ ਕਹਿਣਾ ਮਿਲ ਕੇ ਨਾਲ ਆਪਣੇ ਫੋਨਾਂ ਤੇ ਆਪਾਂ ਨਹੀਂ ਚੰਗੇ ਲੱਗਦੇ।
ਮੈਂ ਕਿਹਾ ਬਿਲਕੁਲ।
ਨਹੀਂ ਜੀ, ਆਪਾਂ ਉੱਪਰ ਹੋ ਕੇ ਪਤਾ ਕੀ ਗੱਲ ਆ, ਮੇਰੇ ਕੋਲ ਵੀ ਆਇਆ ਸੀ ਸੱਚ ਦਾ ਸਾਥ ਜਿਹੜਾ ਟੀਵੀ ਚੈਨਲ ਵਾਲੇ ਹੈ ਨਾ, ਉਹ ਵੀ ਆਏ, ਭਾਈ ਹਰਪਿੰਦਰ ਸਿੰਘ ਨਹੀਂ ਹੈਗੇ, ਹਰਪਿੰਦਰ ਸਿੰਘ ਵਿੱਚ ਪੱਤਰਕਾਰ ਤਰਨਤਾਰਨ ਤੋਂ, ਲੱਡੂ ਪੱਤਰਕਾਰ, ਉਹ ਸਾਰੇ ਆਏ, ਮੇਰੇ ਕੋਲ ਰਿਪੋਰਟ ਲੈ ਗਏ ਆ।
ਜੀ।
ਉਹ ਮੈਂ ਪੰਜਾਂ ਛੇਆਂ ਚੈਨਲਾਂ ਤੇ ਚੱਲਣੀ ਆ ਤੇ ਉਹ ਆਪਾਂ ਰਿਪੋਰਟ ਚਲਾਈਏ ਨਾ।
ਮੈਂ ਕਿਹਾ ਜੀ ਤੁਸੀਂ ਆਪਣਾ ਪੱਖ ਦੇ ਦਿਓ ਜੋ ਕਹਿਣਾ ਚਾਹੁੰਦੇ ਹੋ।
ਨਹੀਂ ਜੀ, ਪੱਖ ਮੈਂ ਉਹਨਾਂ ਨੂੰ, ਮੇਰੇ ਕੋਲ ਗੱਲ ਸੁਣ ਮੇਰੀ, ਮੈਂ ਉਹਨਾਂ ਨੂੰ ਵੀ ਨਾਲ ਸੱਦ ਲਈ ਆ, ਉਹਨਾਂ ਨੇ ਮੇਰੀ ਇੰਟਰਵਿਊ ਲਈ ਹੋਈ ਆ।
ਬੁਲਾ ਦਿਓ, ਕੋਈ ਦਿੱਕਤ ਨਹੀਂ, ਦੱਸੋ।
ਤੇ ਉਹ ਤਰਨ ਤਾਰਨ ਤੁਸੀਂ ਆ ਜਾਓ, ਭਾਵੇਂ ਅੱਜ ਸਮਾਂ ਕੱਢ ਕੇ ਆ ਜਾਓ, ਭਾਵੇਂ ਕੱਲ੍ਹ ਨੂੰ ਆ ਜਾਓ, ਮੈਂ ਪੂਰੀ ਬੁਲਾ ਲਈ ਉਹਨਾਂ ਦੀ ਤੇ ਚੱਲ ਖਬਰ ਚੱਲਣ ਡਈ ਆ ਟੀਵੀ ਤੇ, ਮੇਰੇ ਸੱਚ ਦਾ ਸਾਥ ਜਿਹੜਾ ਹੈਗਾ ਨਾ ਟੀਵੀ।
ਮੈਂ ਕਿਹਾ ਜੀ
ਤੇ ਹਰਪਿੰਦਰ ਸਿੰਘ ਪੱਤਰਕਾਰ ਨੂੰ ਤੁਸੀਂ ਜਾਣਦੇ ਹੋਣੇ ਆ।
ਮੈਂ ਜਾਣਦਾ ਜੀ, ਤੁਸੀਂ ਕੱਲ੍ਹ ਦਾ ਟਾਈਮ ਰੱਖ।
ਹਾਂ ਹਾਂ, ਉਹਨੂੰ ਪੁੱਛ ਲਿਓ ਵੀ ਸੂਬੇਦਾਰ ਦਲੇਰ ਸਿੰਘ ਉੱਥੇ ਜਿਹੜਾ ਆਪਣਾ ਐਕਸ ਸਰਵਿਸਮੈਨ ਲੀਗ ਦੇ ਪ੍ਰਧਾਨ ਆ।
ਮੈਂ ਕਿਹਾ ਜੀ
ਤੇ ਮੈਂ ਜ਼ਿਲ੍ਹਾ ਸੈਨਿਕ ਬੋਰਡ ਮੈਂ ਪ੍ਰਧਾਨ ਆ ਐਕਸ ਸਰਵਿਸਮੈਨਾਂ ਦਾ, ਜ਼ਿਲ੍ਹਾ ਤਰਨਤਾਰਨ ਦਾ।
ਹੂੰ।
ਅੰਮ੍ਰਿਤਸਰ ਦਾ ਵੀ ਮੇਰੇ ਕੋਲ ਚਾਰਜ ਆ, ਉਹ ਮੇਰੇ ਕੋਲ ਆਉਂਦੇ ਨਹੀਂ ਤੇ ਮੈਂ ਤਾਂ ਕਿਉਂ ਕਿ ਚੈਨਲਾਂ ਤੇ ਚਲਾਤੀ ਹੋਈ ਆ ਇਹ, ਤੇ ਉਹ ਫਿਰ ਬਾਰ ਬਾਰ ਆਪਾਂ ਨਹੀਂ ਨਾ ਏਦਾਂ ਘੜੀ ਮੁੜੀ ਚਲਾ ਸਕਦੇ।
ਇਹ ਚਲਾ ਸਕਦੇ ਜੀ।
ਤੁਸੀਂ ਉੱਥੇ ਆ ਜਾਓ ਨਾਲ, ਤੁਹਾਨੂੰ ਮੈਂ ਬਾਈ ਫੇਸ ਤੇ ਇੰਟਰਵਿਊ ਦਊਂਗਾ। ਜੋ ਅਜੇ ਉਹ ਕਹਿੰਦਾ ਨਾ, ਜੋਗਾ ਸਿੰਘ ਕਹਿੰਦਾ ਨਾ ਕਬਜ਼ਾ ਕਰ ਲਿਆ ਵਾ।
ਤੁਹਾਡੇ ਕੋਲ
ਹੈਂ?
ਕੱਲ੍ਹ ਕਿੰਨੇ ਵਜੇ ਤੁਹਾਡੇ ਕੋਲ ਪਹੁੰਚਿਆ ਜੀ, ਦੱਸੋ ਮੈਨੂੰ।
ਤੁਸੀਂ ਜਦੋਂ ਮਰਜ਼ੀ ਪਹੁੰਚੋ, ਜਿਹੜਾ ਜੋਗਾ ਸਿੰਘ ਨੇ ਉਹਨੂੰ ਵੀ ਨਾਲ ਉਹਦੇ ਨਾਲ ਪਹਿਲੋਂ ਲਿਆਓ ਨਾ ਬਿਆਨ ਕੀ ਆ, ਜਿਹੜੇ ਉਹਨੇ 3 ਕਿੱਲੇ ਉਹ ਸਾਡੇ ਤਾਏ ਦੇ ਹਿੱਸੇ ਆਪਣੇ ਨਾਂ ਕਰਾ ਗਿਆ।
ਮੈਂ ਲੈ ਲਿਆ ਤਾਂ ਉਹ
ਉਹ ਵੀ ਉਹ ਦੱਸੇ ਵੀ ਕਿਸ ਤਰ੍ਹਾਂ ਕਰਾਏ ਆ ਤੇ ਜਿਹੜੀ ਵੀ ਉਹ ਨਾ ਕਰਾ ਗਿਆ ਤੇ ਉਲਟਾ ਕਰਜ਼ਾ ਵੀ ਚੁੱਕ ਗਿਆ 4-5 ਲੱਖ ਰੁਪਏ ਦਾ।
ਮੈਂ ਕਿਹਾ
ਉਹ ਪਹਿਲੋਂ ਦੱਸੇ ਤੇ ਫੇਰ ਉਹ ਨਾਲ ਦਾ ਵੀ ਦੱਸ, ਸਾਡੇ ਕੋਲ ਜਮ੍ਹਾਂ ਬੰਦੀਆਂ, ਉਹਦਾ ਸਾਰਾ ਕੁਝ ਹੈਗਾ ਭਾਜੀ। ਅਸੀਂ ਤਾਂ ਬੜਾ ਅੱਜ ਕੱਲ੍ਹ ਗੱਲ ਕੀ ਹੋ ਗਈ ਆ ਵੀਰ ਜੀ, ਤੁਸੀਂ ਵੱਡੇ ਵੀਰ ਜੀ ਆ ਮੇਰੇ। ਅੱਜ ਕੱਲ੍ਹ ਹਰ ਇੱਕ ਬੰਦਾ ਆਪ ਸੱਚਾ ਬੰਦਾ ਵਾ ਵੀ ਮੈਂ ਸੱਚਾ, ਦੂਜਾ ਝੂਠਾ।
ਅਸੀਂ
ਤੇ ਜਿਹੜਾ ਬੰਦਾ ਤਿੰਨਾਂ ਛੇਆਂ ਕਿੱਲਿਆਂ ਤੇ ਹੀ ਕਬਜ਼ਾ ਕਰ ਗਿਆ ਵਾ, ਉਹ ਕਨਾਲ ਤੇ ਕਬਜ਼ਾ ਕਰਨ ਦਊ, ਮੈਨੂੰ ਇਹ ਦੱਸੋ।
ਮੈਂ ਕਹਿ ਰਿਹਾ ਇਸ ਕਰਕੇ ਤੁਹਾਨੂੰ ਫੋਨ ਲਾਇਆ ਹੈ, ਤੁਹਾਡਾ ਪੱਖ ਲੈਣ ਕਰਕੇ, ਕਿਉਂਕਿ ਅਸੀਂ ਪੱਤਰਕਾਰਾਂ ਨੇ ਕਿਸੇ ਦੀ ਧਿਰ ਨਹੀਂ ਬਣਨਾ ਹੁੰਦਾ ਜੀ।
ਮੈਂ ਨਾ ਠੀਕ ਹੈ, ਤੁਸੀਂ ਪੱਤਰਕਾਰ ਜੋ ਨਹੀਂ ਧਿਰ ਬਣਨਾ, ਪਰ ਜਿਹੜਾ ਉਹਦੇ ਤੋਂ ਪਹਿਲਾਂ ਬਿਆਨ ਲਿਆਓ ਵੀ ਉਹਨੇ ਸੂਰਤਾ ਸਿੰਘ ਦੀ ਜ਼ਮੀਨ ਤੇ ਕਬਜ਼ਾ ਕਿੱਦਾਂ ਕੀਤਾ ਵਾ, ਉਹ ਦੱਸੇ।
ਤੁਸੀਂ ਦੱਸਣਾ ਜੀ।
ਜਿਹੜੇ 3 ਕਿੱਲੇ ਉੱਥੇ ਆ, ਪਹਿਲਾਂ ਉਹ ਚੀਜ਼ ਦਾ ਜਵਾਬ ਦੇਵੇ। ਉਹਦੇ ਸਾਡੇ ਕੋਲ ਰਿਕਾਰਡ ਹੈਗਾ, ਅਸੀਂ ਬਾਈ ਰਿਕਾਰਡ ਤੁਹਾਨੂੰ ਵਿਖਾਵਾਂਗੇ।
ਤੁਸੀਂ ਦਿਖਾਓ ਜੀ।
ਮੁੜ ਕੇ ਉਹ ਗੱਲ, ਉਹ ਪਤਾ ਕੀ ਗੱਲ ਆ, ਜਦੋਂ ਹਰ ਕੋਈ ਆਪਣਾ ਜਿਹੜਾ ਬਚਾਅ ਕਰਕੇ ਦੂਜੇ ਨੂੰ ਝੂਠਾ ਸਾਬਤ ਕਰਨਾ ਚਾਹੁੰਦਾ, ਇਹ ਝੂਠੇ ਨਹੀਂ ਹੈਗੇ, ਇਹ ਸੱਚੇ ਆ।
ਸਵੇਰੇ ਮੇਰੇ ਸਾਹਮਣੇ ਤੁਸੀਂ ਸੱਚੇ ਹੋ, ਉਹ ਸੱਚੇ ਹੋ, ਇਹ ਤੇ ਤੁਹਾਨੂੰ ਪਤਾ ਜੀ, ਆਪਾਂ ਤੇ ਦੋਨਾਂ ਧਿਰਾਂ ਦੀ ਜੋ ਵੀ ਪੱਖ ਆਪਾਂ ਉਹ ਚਲਾਵਾਂਗੇ।
ਨਹੀਂ ਤਾਂ ਉਹ ਤੇ ਪਹਿਲਾਂ ਉਹਦੇ ਤੋਂ ਲਿਆਓ ਨਾ ਉਹ ਰਿਕਾਰਡ, ਮੈਨੂੰ ਸੁਣਾਇਓ ਤੇ ਫਿਰ ਮੈਂ ਤੁਹਾਨੂੰ ਆਪਣਾ ਪੱਖ ਦੱਸੂਗਾ। ਮੇਰੀ ਦੋ ਤਿੰਨਾਂ ਦੇ ਚੈਨਲਾਂ ਤੇ ਖਬਰ ਚੱਲਣ ਡਈ ਆ, ਮੈਂ ਕੋਈ ਆਲਰੇਡੀ।
ਜੀ, ਅੱਜ ਦੀ ਗੱਲ।
ਭਾਈ ਹਰਭਿੰਦਰ ਸਿੰਘ ਨੇ, ਲੱਡੂ ਭਾਜੀ ਤੋਂ ਵੀ ਚੱਲ ਰਹੀ ਆ, ਹੋਰ ਦੋ ਤਿੰਨ ਚੈਨਲ ਆ।
ਸਵੇਰੇ ਜਿਨ੍ਹਾਂ ਨੂੰ ਬੁਲਾਉਣਾ ਬੁਲਾ ਲਿਓ, ਕੋਈ ਗੱਲ ਨਹੀਂ, ਆ ਜਾਊਗਾ ਜੀ।
ਹਾਂ, ਤੇ ਬਾਕੀ ਮੈਂ ਤੁਹਾਨੂੰ ਵੈਸੇ ਪਹਿਲਾਂ ਉਹ ਨਾ ਤੁਸੀਂ ਮੈਨੂੰ ਪੱਖ ਦੱਸੋਗੇ ਵੀ ਉਹਨੇ ਕੀ ਦੱਸਿਆ, ਫੇਰ ਮੈਂ ਤੇ ਬਾਕੀ ਜਿਹੜਾ ਜੇ ਤੁਸੀਂ ਪੱਖ ਜ਼ਿਆਦਾ ਲੈਣਾ ਤੇ ਫਿਰ ਉਹ ਥਾਣੇ ਗੋਇੰਦਵਾਲ ਸਾਹਿਬ ਉਹ ਉੱਥੇ ਆ, ਉੱਥੋਂ ਲੈ ਲਓ।
ਦੱਸ ਦੂੰਗਾ ਜੀ ਉਹਨਾਂ ਨੇ ਕੀ ਥਾਣੇ ਦਾ
ਉੱਥੇ ਸਭ ਕੁਝ ਲਿਖਿਆ ਪਿਆ, ਜੋ ਰਿਕਾਰਡ ਆ ਉਹਨਾਂ ਦੇ ਕੋਲ ਪਿਆ ਵਾ।
ਅਸੀਂ ਥਾਣੇ ਨਹੀਂ ਜਾਣਾ ਜੀ, ਤੁਹਾਡੇ ਤੇ ਦੋਸ਼ ਲੱਗੇ, ਤੁਹਾਡੇ ਕੋਲ ਪਹੁੰਚਾਂਗੇ ਕੱਲ੍ਹ।
ਮੇਰੇ ਤੇ ਦੋਸ਼ ਕਾਹਦੇ ਤੇ ਲੱਗੇ ਦੱਸੋ? ਮੈਂ ਕੋਈ ਕ੍ਰਿਮੀਨਲ ਭਾਜੀ? ਮੈਂ ਅਫਸਰ, ਮੇਰੇ ਤੇ ਦੋਸ਼ ਕੌਣ ਲਾ ਦੂਗਾ ਦੱਸੋ ਮੈਨੂੰ? ਮੈਂ ਆਪਣੀ ਪੈਲੀ ਬਣਾਵਾਂ ਵਾਂ, ਇਹ ਛੱਡ ਦਿਆਂ ਮੈਂ, ਦੱਸੋ ਮੈਨੂੰ।
ਮੈਨੂੰ ਦੱਸੋ।
ਮੈਂ ਤੇ ਅੱਜ ਤੱਕ ਆਪਦੀ ਪੈਲੀ 'ਚ ਵੱਟ ਵੀ ਨਹੀਂ ਪਾਈ। ਮੇਰੀ ਤਾਂ ਪੈਲੀ ਮੇਰੇ ਭਾਈ ਬਾਉਣ ਦਾ ਮੈਨੂੰ ਤਾਂ ਪਤਾ ਵੀ ਨਹੀਂ ਪੈਲੀ ਕਿੰਨੀ ਕਿੱਧਰੋਂ, ਕਿੰਨੀ ਕਿੱਧਰੋਂ। ਮੈਂ ਤੇ ਹੁਣ ਮੈਂ ਤੇ ਅਫਸਰ, ਮੈਂ ਨਾ ਬੱਚੇ ਮੇਰੇ ਬਾਹਰ ਆ।
ਮੈਂ
ਤੇ ਫਿਕਰ ਇਹ ਆ ਵੀ ਮੇਰੀ ਪੈਲੀ ਰਹਿਣ ਦੇ, ਇਹ ਜਿਹੜੀ ਹੈਗੀ ਆ ਨਾ ਮੇਰੀ ਪੈਲੀ, ਇਹ ਜਿਹੜੀ ਹੈਗੀ ਆ 2 ਕਿੱਲੇ ਆ, ਉਹ ਹੀ ਰਹਿਣ ਦੇਣ। ਉਹ ਹੀ ਰਹਿਣ ਦੇਣ ਬੜਾ ਵਾ। ਇਹਨੂੰ ਕਹੋ ਪਟਵਾਰੀ, ਜੇ ਤੁਹਾਡੇ ਤੋਂ ਮੇਰੇ ਬਰਖਲਾਫ ਲਾ ਰਿਹਾ ਨਾ, ਮੇਰੀ ਪੈਲੀ ਉਦਾਂ ਹੀ ਗਈ ਖੇਲੀ, ਮੇਰੀ ਪੈਲੀ ਆ, ਜਮ੍ਹਾਂਬੰਦੀ ਮੈਂ ਤੁਹਾਨੂੰ ਦੇ ਦਿੰਦਾ ਵਾਂ। ਉਹਦੀ ਇਹਨੂੰ ਕਹੋ ਮਿਣਤੀ ਕਰਕੇ 2 ਕਿੱਲੇ ਮੇਰੇ ਪੈਲੀ ਬਣਦੀ ਆ, ਉਹਦੇ ਵਿੱਚ ਜਮ੍ਹਾਂਬੰਦੀ ਦੇ ਵਿੱਚ ਇੱਕ ਮਰਲਾ ਵੀ ਵੱਧ ਹੋਵੇ ਨਾ, ਉਸੇ ਵੇਲੇ ਵੱਟ ਪਾ ਕੇ ਵੀਰ ਜੀ ਲਵਾ ਲਵੇ। ਮੈਂ ਤੁਹਾਨੂੰ ਕਹਾਂ, ਇਹ ਤੋਂ ਪੱਖ ਵੱਡਾ ਕੀ ਹੁੰਦਾ? ਮੇਰੀ 2 ਕਿੱਲੇ ਪੈਲੀ, ਸਾਡੇ ਤਿੰਨਾਂ ਭਰਾਵਾਂ ਦੀ 47 ਕਨਾਲਾਂ ਤੇ 14 ਕਿੱਲੇ, 14 ਮਰਲੇ ਪੈਲੀ ਆ।
ਇਹ
ਮੇਰੀ ਤੇ ਗੱਲ ਹੀ ਸੁਣ ਰਿਹਾ।
ਉਹ ਨਹੀਂ, ਨਹੀਂ, ਫਿਰ ਹੁਣ ਪੱਖ ਦੀ ਉਹੀ ਤਾਂ ਪੱਖ ਤੁਹਾਨੂੰ ਮੈਂ ਸਾਰਾ ਦੱਸ ਦਿੱਤਾ ਕਿ ਸਾਡੀ ਪੂਰੀ ਕਰਕੇ ਭਾਵੇਂ ਇੱਕ ਮਰਲਾ, ਭਾਵੇਂ ਪੰਜ ਮਰਲੇ, ਭਾਵੇਂ ਕਿੱਲਾ ਵੱਧ ਵਾਲੇ ਸਾਰਾ। ਸਾਨੂੰ ਜੋ ਤੇ ਬਜ਼ੁਰਗਾਂ ਨੇ ਉਹ ਵੰਡ ਕੀਤੀ, ਜਿਹਦੀ ਘੱਟ ਸੀ ਕਿਸੇ ਦੀ ਇੱਥੇ ਦੇ ਦਿੱਤੀ, ਕਿਤੇ ਅਸੀਂ ਤੇ ਉਹ ਪੈਲੀ ਨੂੰ ਇਕੱਠੀ ਕਰਨ ਦੇ, ਸਾਨੂੰ ਤੇ ਸਾਡੀ ਤੇ ਆਪ ਦੀ ਪੈਲੀ ਨਹੀਂ ਪੂਰੀ ਹੋਣ ਡਈ, ਅਸੀਂ ਕਿਸੇ ਦੀ ਕੀ ਹੋਣੀ ਵੀਰ ਜੀ।
ਮੇਰੀ ਗੱਲ ਦੀ ਤੇ ਤੁਸੀਂ ਜਵਾਬ ਨਹੀਂ ਦੇ ਰਹੇ। ਮੈਂ ਤੁਹਾਨੂੰ ਪੁੱਛ ਰਿਹਾ ਕੱਲ ਕਿੰਨੇ ਵਜੇ ਤੁਹਾਡੇ ਕੋਲ ਪਹੁੰਚਿਆ ਜੀ?
ਨਹੀਂ, ਮੇਰੇ ਤੋਂ ਤਾਂ ਤੁਸੀਂ ਦੱਸ ਪਹੁੰਚੋਗੇ ਜੇ ਮੈਂ ਗਲਤ ਹੋਵਾਂ ਤੇ।
ਮੈਨੂੰ ਇਹ
ਮੈਂ ਗਲਤ ਹੈ ਹੀ ਨਹੀਂ ਕਿ ਮੇਰੇ ਕੋਲ ਕਹਿੰਦਾ ਮੇਰੇ ਕੋਲ ਪਹੁੰਚੋਗੇ ਤੁਸੀਂ, ਮੈਂ ਤਾਂ ਤੁਹਾਨੂੰ ਟਾਈਮ ਦੇਵਾਂ, ਦੱਸੋ, ਮੈਂ ਤਾਂ ਥਾਣੇ ਟਾਈਮ ਦਊਂ।
ਚੈਨਲ ਤੇ ਇਦਾਂ ਹੀ ਚਲਾਉਂਗਾ ਜੋ ਤੁਸੀਂ ਕਹਿ ਰਹੇ ਹੋ।
ਨਹੀਂ ਸਰ, ਮੈਂ ਚਲਾ ਮੈਂ ਗਲਤ ਨਹੀਂ, ਮੈਂ ਸਰਵਿਸ ਮੈਂ।